ਸਤਿ ਸ਼੍ਰੀ ਅਕਾਲ ਜੀ। ਮੱਤੀ ਵਾਲੇ ਸ਼ੋਰੂਮ ਦੇ ਵਿੱਚ ਸੇਲ ਜਾਰੀ ਹੈ। ਅੱਜ ਫੇਰ ਨਵਾਂ ਮਾਲ ਲੈ ਕੇ ਹਾਜ਼ਰ ਹੋਇਆ, Camric cotton, ਜਿਨ੍ਹਾਂ ਦਾ ਰੇਟ ਪਹਿਲਾਂ ਨਾਲੋਂ ਬਹੁਤ ਘੱਟ ਕੇ ਆ ਰਿਹਾ ਜੀ।
ਜੋ ਕਿ ਇਹ ਬਾਜ਼ਾਰ ਦੇ ਵਿੱਚ ਪੰਜ ਸੌ, ਸਾਢੇ ਪੰਜ ਸੌ ਦੇ ਰੇਂਜ 'ਚ ਸੂਟ ਵਿਕ ਰਹੇ ਨੇ।
ਮੱਤੀ ਵਾਲੇ ਸ਼ੋਰੂਮ ਦੇ ਵਿੱਚ
ਬ੍ਰਾਂਡਡ ਕੱਪੜਾ, ਸ਼ੰਕਰ B L M company ਦਾ ਮਾਲ, ਆਰਟੈਕਸ ਕੰਪਨੀ ਦਾ ਮਾਲ, ਈਵੀਟੈਕਸ ਕੰਪਨੀ ਦੇ ਡਿਜ਼ਾਈਨ ਬਹੁਤ ਹੀ ਘੱਟ ਰੇਟ 'ਚ ਮਿਲਣਗੇ। ਇਸ ਦਾ ਰੇਟ ਹੁਣ ਸਾਢੇ ਸੱਤ ਸੌ ਰੁਪਏ ਦੇ ਦੋ ਸੂਟ ਹੋ ਗਏ।
ਸਿਰਫ ਸਾਢੇ ਸੱਤ ਸੌ ਦੇ ਦੋ।
ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਇਸ ਦਾ ਰੇਟ ਸਾਢੇ ਸੱਤ ਸੌ ਰੁਪਏ ਦੇ ਦੋ ਸੂਟ ਨੇ। ਡਿਜ਼ਾਈਨ ਤੁਸੀਂ ਬੜੇ ਧਿਆਨ ਨਾਲ ਦੇਖ ਸਕਦੇ ਹੋ। ਜਲਦੀ ਜਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਨਵੇਂ ਡਿਜ਼ਾਈਨ ਨੇ ਜੀ।
ਅਗਰ ਤੁਸੀਂ ਸਾਡਾ ਚੈਨਲ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਬੈਲ ਆਈਕਨ ਤੇ ਕਰ ਦਿਓ ਪ੍ਰੈਸ, ਤਾਂ ਜੋ ਆਉਣ ਵਾਲੀਆਂ ਨਵੀਆਂ-ਨਵੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। ਦੇਖੋ ਜੀ ਤੁਸੀਂ ਡਿਜ਼ਾਈਨ ਬੜੇ ਧਿਆਨ ਨਾਲ, ਬਿਲਕੁਲ ਓਰੀਜਨਲ ਬ੍ਰਾਂਡਡ ਕੱਪੜਾ ਹੈ, ਕੋਈ ਲੋਕਲ ਮਾਲ ਨਹੀਂ ਹੈਗਾ, ਵਧੀਆ ਕ- ਵੱਡੀਆਂ ਕੰਪਨੀਆਂ ਦਾ ਮਾਲ ਹੈ। ਦੇਖ ਸਕਦੇ ਹੋ ਤੁਸੀਂ।
ਬਹੁਤ ਸੋਹਣੇ ਮਾਲ ਨੇ ਜੀ, ਨਿਊ ਮਾਲ ਹੈ ਜੀ।
ਲੇਟੈਸਟ ਡਿਜ਼ਾਈਨਿੰਗ ਹੈ, ਡਿਜ਼ਾਈਨ ਬਹੁਤ ਸੋਹਣੇ ਨੇ।
ਡਿਜ਼ਾਈਨ ਨਵੇਂ ਆ ਗਏ ਨੇ ਜੀ, ਬਿਲਕੁਲ ਨਿਊ ਡਿਜ਼ਾਈਨ ਨੇ।
ਬਿਲਕੁਲ ਨਵੇਂ ਡਿਜ਼ਾਈਨ ਆਏ ਨੇ ਜੀ। ਕੁਝ ਜੋ ਪੁਰਾਣੇ ਰਿਪੀਟ 'ਚ ਚੱਲ ਰਹੇ ਸਾਡੇ ਕੋਲ ਡਿਜ਼ਾਈਨ, ਉਹ ਵੀ ਬਾਰ-ਬਾਰ ਆਈ ਜਾ ਰਹੇ। ਕਸਟਮਰ ਦੀ ਡਿਮਾਂਡ ਦੇ ਹਿਸਾਬ ਨਾਲ ਬਾਰ-ਬਾਰ ਰਿਪੀਟ ਮੰਗ ਰਿਹਾ ਕਸਟਮਰ। ਉਹ ਵੀ ਡਿਜ਼ਾਈਨ ਘੱਟ ਰੇਟ 'ਚ ਆਏ ਨੇ, ਕੁਝ ਨਵੇਂ ਡਿਜ਼ਾਈਨ ਉਹ ਵੀ ਘੱਟ ਰੇਟ ਵਿੱਚ ਹੀ ਆਏ ਨੇ। ਰੇਟ ਇਸ ਦਾ ਸਿਰਫ ਸਾਢੇ ਸੱਤ ਸੌ ਰੁਪਏ ਦਾ ਦੋ ਸੂਟ ਨੇ ਮਿਲਣਗੇ ਜੀ ਆਪਣੇ ਮੱਤੀ ਵਾਲੇ ਸ਼ੋਰੂਮ 'ਚ, ਸਾਢੇ ਸੱਤ ਸੌ ਰੁਪਏ ਦੇ ਦੋ ਸੂਟ। ਡਿਜ਼ਾਈਨ ਦਿਖਾਣੇ ਤੁਹਾਨੂੰ ਜੀ। ਆਹ ਦੇਖੋ ਜੀ, ਬਹੁਤ ਸੋਹਣਾ ਹੈ, ਲਾਈਟ ਚਾਰਟ ਹੈ, ਗਰਮੀ ਦਾ ਚਾਰਟ ਹੈ ਜੀ। ਹਾਂਜੀ, ਦੇਖੋ ਜੀ, ਦੇਖ ਸਕਦੇ ਹੋ ਤੁਸੀਂ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਲਓ ਜੀ, ਆਹ ਸਾਡਾ ਸੁਪਰ ਹਿੱਟ ਡਿਜ਼ਾਈਨ ਹੈ, ਬਹੁਤ ਸੂਟ ਵਿਕੇ ਇਸ ਡਿਜ਼ਾਈਨ ਦੇ। ਆਰਟੈਕਸ ਦਾ ਮਾਲ ਹੈ, ਵਧੀਆ ਕੰਪਨੀ ਦਾ ਮਾਲ ਹੈ ਜੀ। B L M ਦਾ। ਦੇਖੋ ਜੀ, ਜੈਪੁਰੀ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈ। ਦੇਖੋ ਜੀ, ਦੇਖ ਸਕਦੇ ਹੋ ਤੁਸੀਂ।
ਆ ਵੀ ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਬਹੁਤ ਏ ਵਨ ਡਿਜ਼ਾਈਨ।
ਲਾਈਟ ਡਾਰਕ ਚਾਰਟ ਦੋਨੋਂ ਨੇ ਜੀ। ਆ ਕਾਨੀ ਦਾ ਡਿਜ਼ਾਈਨ ਆ ਗਿਆ, ਇਹ ਵੀ ਬਹੁਤ ਸੁਪਰ ਹਿੱਟ ਡਿਜ਼ਾਈਨ ਹੈ ਜੀ। ਦੇਖੋ ਜੀ, ਹਾਂਜੀ, ਆ ਦੇਖੋ ਜੀ, ਕਲਰ ਚਾਰਟ ਬਿਲਕੁਲ ਨਵਾਂ, ਦੇਖ ਸਕਦੇ ਹੋ ਤੁਸੀਂ। ਲਵੈਂਡਰ, ਲੈਮਨ, ਫਿਰੋਜ਼ੀ, ਗ੍ਰੇ, ਬਹੁਤ ਸੋਹਣੇ ਕਲਰ ਨੇ ਜੀ। ਦੇਖੋ ਜੀ, ਬਰੀਕ ਬੂਟੀ ਦਾ ਡਿਜ਼ਾਈਨ ਹੈ ਜੀ। ਸੇਲ ਜਾਰੀ ਹੈ ਮੱਤੀ ਵਾਲਿਆਂ ਦੇ ਸ਼ੋਰੂਮ 'ਚ, ਧਮਾਕਾ ਸੇਲ ਜਾਰੀ ਹੈ, ਚੱਲ ਰਹੀ ਹੈ ਸੇਲ। ਸੇਲ ਦੇ ਵਿੱਚ ਇਸ ਦਾ ਰੇਟ ਬਹੁਤ ਘੱਟ ਆਇਆ ਹੈ।
ਸੇਲ ਦਾ ਫਾਇਦਾ ਲੈਣ ਲਈ ਜਲਦੀ ਜਲਦੀ ਸਾਡੇ ਸ਼ੋਰੂਮ ਦੇ ਵਿੱਚ ਵਿਜ਼ਿਟ ਕਰੋ ਜੀ।
ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਜਲਦੀ ਕਰੋ, ਸਮੇਂ ਦਾ ਲਾਭ ਉਠਾਓ, ਕਿਉਂਕਿ ਇਹ ਸੇਲ ਸੀਮਤ ਸਮੇਂ ਲਈ ਹੈ। ਪਹੁੰਚੋ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਧੰਨਵਾਦ ਜੀ।